ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਨਿਰਮਲ ਕੁਮਾਰ। ਅੱਜ ਪੂਰੇ ਪੰਜਾਬ ਭਰ ਵਿੱਚੋਂ ਪ੍ਰੋਡਿਊਸਰ ਇਕੱਠੇ ਹੋਏ ਆ, ਮੀਟਿੰਗ ਹੋ ਰਹੀ ਆ। ਜੋ ਬੀਜ ਪੈਦਾ ਕਰਦੇ ਨੇ, ਸਰਕਾਰ ਵੱਲੋਂ ਇੱਕ ਕਾਨੂੰਨ ਲਾਗੂ ਕੀਤਾ ਗਿਆ, ਉਸ ਸੰਬੰਧ ਵਿੱਚ ਅੱਜ Barnala ਵਿੱਚ ਮੀਟਿੰਗ ਕੀਤੀ ਗਈ ਆ। ਸਾਡੇ ਨਾਲ ਉਹਦੇ ਪ੍ਰਧਾਨ ਵੀ ਪੰਜਾਬ ਦੇ, ਉਹਨਾਂ ਨਾਲ ਵੀ ਗੱਲਬਾਤ ਕਰਾਂ। ਸਰ, ਸਤਿ ਸ਼੍ਰੀ ਅਕਾਲ, Dainik Savera ਤੇ ਸਵਾਗਤ ਹੈ। ਸਰ, ਅੱਜ ਤੁਹਾਡੇ ਕੋਲ ਮੀਟਿੰਗ ਕੀਤੀ ਗਈ, ਕੀ ਕਹਿਣਾ ਚਾਹੁੰਦੇ ਹੋ? ਕੀ ਨਾਮ ਹੈ ਸਰ ਤੁਹਾਡਾ?
ਅਮਰਿੰਦਰ ਸਿੰਘ। ਮੈਂ ਅੱਜ ਇੱਥੇ ਜਿਹੜੀ ਹੈ ਪੂਰੇ ਪੰਜਾਬ ਦੀ ਮੀਟਿੰਗ ਸੱਦੀ ਹੋਈ ਹੈ, ਕਿਉਂਕਿ ਜਿਹੜਾ ਸਾਡੇ ਸੀਡ ਬਿੱਲ ਆ ਰਿਹਾ ਦੋ ਹਜ਼ਾਰ ਪੱਚੀ ਅਮੈਂਡਮੈਂਟ ਕਰਕੇ ਸਾਡੀ ਪੰਜਾਬ ਗੌਰਮੈਂਟ ਲੈ ਕੇ ਆ ਰਹੀ ਹੈ, ਉਹ ਸਾਡੇ ਲਈ ਬਹੁਤ ਘਾਤਕ ਹੈ, ਡੇਂਜਰਸ ਹੈ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਸੀਡ ਇੰਡਸਟਰੀ ਆ ਉਹ ਖਤਮ ਹੋ ਜੂਗੀ ਅਤੇ ਜਿਹੜਾ ਕਿਸਾਨ ਆ ਉਹ ਚੰਗੇ ਬੀਜਾਂ ਤੋਂ ਵੰਚਿਤ ਰਹਿ ਜੂਗਾ। ਸਰਟੀਫਾਈਡ ਸੀਡ ਜਿਹੜੇ ਹੈ ਅਸੀਂ ਕੰਮ ਕਰ ਰਹੇ ਹਾਂ, ਸਾਰੇ ਹੀ ਜਿੰਨੇ ਮੇਰੇ ਪ੍ਰੋਡਿਊਸਰ ਭਾਈ ਨੇ ਸਰਟੀਫਾਈਡ ਬੀਜ ਦਾ ਕੰਮ ਕਰਦੇ ਨੇ, ਉਹਦੇ ਬਾਵਜੂਦ ਵੀ ਇਹ ਬਹੁਤ ਵੱਡੀਆਂ ਜਿਹੜੀਆਂ ਹੈਗੀਆਂ ਪੈਨਲਟੀਜ਼ 'ਤੇ ਲੈ ਕੇ ਆ ਰਹੇ ਨੇ, ਜਿਹੜੀਆਂ ਕਿ ਸਾਡੇ ਲਈ ਘਾਤਕ ਨੇ, ਸਜ਼ਾ ਦਾ ਭਾਗੀਦਾਰ ਬਣਾ ਰਹੇ ਨੇ, ਜਿਹੜਾ ਕਿ ਬਿਲਕੁਲ ਨਾਮੁਮਕਿਨ ਹੈ। ਅਤੇ ਇਸ ਕਰਕੇ ਅਸੀਂ ਇਹ ਸਾਰੇ ਹੀ ਅੱਜ ਮੀਟਿੰਗ ਕਰਕੇ ਇਹੀ ਤਹੱਈਆ ਕਰਿਆ ਕਿ ਇਸ ਬਿੱਲ ਨੂੰ ਰੱਦ ਕਰਵਾਇਆ ਜਾਵੇ।
ਸਰ, ਕਿੰਨੇ ਜ਼ਿਲ੍ਹੇ ਪਹੁੰਚੇ ਹੋਏ ਉਰੇ?
ਇਹ ਪੂਰਾ ਪੰਜਾਬ ਪਹੁੰਚਿਆ ਹੋਇਆ।
ਕਿੱਥੋਂ ਕਿੱਥੋਂ ਪਹੁੰਚੇ ਜੀ?
ਇਹ ਅੰਮ੍ਰਿਤਸਰ, ਜਲੰਧਰ, ਲੁਧਿਆਣਾ, ਪਟਿਆਲਾ, ਸੰਗਰੂਰ, ਬਠਿੰਡਾ, ਮਲੋਟ, ਕੋਟਕਪੂਰਾ, ਮਾਨਸਾ।
ਸਰ ਸਰ ਇਸ ਸੰਬੰਧ ਵਿੱਚ ਤੁਹਾਡੇ ਪ੍ਰਸ਼ਾਸਨ ਨਾਲ ਜਾਂ ਉੱਚ ਅਧਿਕਾਰੀ ਨਾਲ ਗੱਲ ਹੋਈ ਹੈ ਜੀ?
ਸਾਡੀ ਸੀਡ ਸਰਟੀਫਿਕੇਸ਼ਨ ਅਥਾਰਟੀ ਦੇ ਡਾਇਰੈਕਟਰ ਸਾਹਿਬ ਨਾਲ ਗੱਲ ਹੋਈ ਸੀਗੀ ਅਤੇ ਉਹਨਾਂ ਨੂੰ ਵੀ ਅਸੀਂ ਇਹੀ ਕਿਹਾ ਸੀਗਾ ਵੀ ਇਸ ਬਿੱਲ ਨੂੰ ਰੱਦ ਕਰਾਉਣ ਬਾਰੇ ਵਿਚਾਰ ਕਰੋ ਅਤੇ ਗੱਲਬਾਤ ਚੱਲੂਗੀ। ਹੁਣ ਇੱਥੋਂ ਅਸੀਂ ਅੱਜ ਨਿਰਣੇ ਲੈ ਕੇ ਜਾਵਾਂਗੇ ਅਤੇ ਉਸ ਤਰ੍ਹਾਂ ਉਸ ਤਰ੍ਹਾਂ ਅੱਗੇ ਅਗਾਂਹ ਕਦਮ ਪੱਟਾਂਗੇ।
ਸਰ, ਸੰਘਰਸ਼ ਕੀ ਰਹਿਣਾ ਅਗਲਾ ਜੇ ਮੰਗਾਂ ਨਹੀਂ ਮੰਨੀਆਂ ਜਾਂਦੀਆਂ?
ਨਹੀਂ, ਮੰਗਾਂ ਸਾਨੂੰ ਉਮੀਦ ਆ ਕਿ ਸਾਡੀਆਂ ਮੰਗਾਂ ਮੰਨੀਆਂ ਜਾਣਗੀਆਂ, ਗਵਰਨਮੈਂਟ ਜਿਹੜੀ ਹੈ ਸਾਡੇ ਮੁਤਾਬਕ ਚੱਲੂਗੀ, ਸਾਨੂੰ ਪੂਰੀ ਉਮੀਦ ਹੈ।
ਅ, ਸਾਡੇ ਨਾਲ ਹੋਰ ਵੀ ਹੈਗੇ ਆ। ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ?
ਵੀਰ ਜੀ, ਬਸ ਅਸੀਂ ਤਾਂ ਇੰਨਾ ਕਹਿਣਾ ਚਾਹੁੰਦੇ ਹਾਂ ਵੀ ਜਿਹੜਾ ਸਾਡਾ ਕਿੱਤਾ ਆ ਇਹ ਕਿਸਾਨੀ ਨਾਲ ਬੱਝਾ ਆ ਔਰ ਕਿਸਾਨੀ ਦਾ ਬੇਸ ਆ ਇਹ, ਕਿਉਂਕਿ ਬੀਜ ਤੋਂ ਹੀ ਮਤਲਬ ਜਿਹੜੀ ਕੋਈ ਵੀ ਫਸਲ ਆ ਜਾਂ ਜੋ ਵੀ ਜ਼ਿਮੀਂਦਾਰ ਬੀਜਦੇ ਆ, ਉਹ ਬੀਜ ਤੋਂ ਹੀ ਸਾਰੀ ਸ਼ੁਰੂ ਹੁੰਦੀ ਆ। ਅਸੀਂ ਹੋਨੈਸਟਲੀ ਚਾਹੁੰਦੇ ਹਾਂ ਵੀ ਬੀ ਐਕਟ ਦੇ ਵਿੱਚ ਸੁਧਾਰ ਲਿਆ ਕੇ ਵਧੀਆ ਵੀ ਬੀਜ ਦਿੱਤੇ ਜਾਣ, ਪਰ ਜੋ ਵੀ ਇਹਨਾਂ ਨੇ ਮਤਲਬ ਅਖਬਾਰ ਦੇ ਵਿੱਚ ਵੀ ਇੰਨੀ ਕਲੈਰਿਟੀ ਨਹੀਂ ਦਿੱਤੀ ਹੈ ਵੀ ਜੋ ਅਸਲੀ ਬੀਜ ਮਤਲਬ ਕਿਹੜੇ ਆ ਅਤੇ ਨਕਲੀ ਬੀਜ ਕਿਹੜੇ ਆ, ਕਿਉਂਕਿ ਬਹੁਤ ਸਾਰਾ ਪ੍ਰਾਈਵੇਟ ਸੈਕਟਰ ਆ ਜਿੱਥੇ ਬਹੁਤ ਵਧੀਆ ਨਸਲ ਦੇ, ਬਹੁਤ ਵਧੀਆ ਕਿਸਮ ਦੇ ਵੀ ਬੀਜ ਤਿਆਰ ਹੁੰਦੇ ਆ ਜੀ। ਈਵਨ ਜਿਹੜੀਆਂ ਵੈਜੀਟੇਬਲਸ ਦੇ ਬੀਜ ਆ ਉਹ ਨੜਿਨਵੇਂ ਪਰਸੈਂਟ, ਨੱਬੇ ਪਰਸੈਂਟ ਜਿਹੜੇ ਆ ਉਹ ਸਾਰੇ ਟੀ ਐਲ ਦੇ ਵਿੱਚ ਵਿਕਦੇ ਆ, ਔਰ ਇਹਦੇ ਵਿੱਚ ਸਾਨੂੰ ਕਲੈਰਿਟੀ ਨਹੀਂ ਦੱਸੀ। ਔਰ ਸਿਰਫ ਇਸ ਐਕਟ ਦੇ ਵਿੱਚ ਸਾਨੂੰ ਅਖਬਾਰ ਦੇ ਵਿੱਚ ਜੋ ਅਸੀਂ ਪੜ੍ਹਿਆ, ਸਾਨੂੰ ਇੱਕ ਕ੍ਰਿਮੀਨਲ ਬਣਾਇਆ ਗਿਆ ਵੀ ਜੇ ਇਸ ਤਰ੍ਹਾਂ ਵੀ ਮਤਲਬ ਕੋਈ ਨਕਲੀ ਨਿਕਲਿਆ ਉਹਦੇ ਵਿੱਚ ਇੰਨੀ ਸਜ਼ਾ ਹੋਊਗੀ, ਇੰਨੀ ਪੈਨਲਟੀ ਹੋਊਗੀ, ਔਰ ਉਹਦੇ ਵਿੱਚ ਵੀ ਨਕਲੀ ਜਾਂ ਅਸਲੀ ਬਾਰੇ ਉਹਦੇ ਵਿੱਚ ਕੋਈ ਕਲੈਰਿਟੀ ਨਹੀਂ ਹੈ। ਅਸੀਂ ਚਾਹੁੰਦੇ ਹਾਂ ਵੀ ਇਹਦੇ ਵਿੱਚ ਕਲੈਰਿਟੀ ਦਿੱਤੀ ਜਾਵੇ ਔਰ ਅਸੀਂ ਇਸ ਜਿਹੜਾ ਇੰਡਸਟਰੀ ਆ ਬੀਜਾਂ ਦੀ, ਇਹਨੂੰ ਜੇ ਜਿਉਂਦਾ ਰੱਖਣ ਲਈ ਆ ਤੇ ਬਹਿ ਕੇ ਮੀਟਿੰਗ ਕਰਕੇ ਇਹਦੇ ਬਾਰੇ ਸਾਨੂੰ ਕਲੈਰਿਟੀ ਦੇ ਕੇ ਬਿਲਕੁਲ ਦੱਸਣਾ ਚਾਹੀਦਾ ਜੀ।
ਜਿਵੇਂ ਪਹਿਲਾਂ ਜੁਰਮਾਨਾ ਹਜ਼ਾਰਾਂ ਦੇ ਜੇ ਹੁਣ ਲੱਖਾਂ ਤੱਕ ਵੀ ਕਰਦਾ, ਇਹਨੂੰ ਕਿਵੇਂ ਦੇਖਦੇ ਹੋ?
ਲੱਖਾਂ ਤੱਕ ਵੀ ਕਰ ਦਿੱਤਾ, ਈਵਨ ਜੇਲ੍ਹ ਵੀ ਕਰ ਦਿੱਤੀ ਆ ਜੀ।
ਔਰ ਈਵਨ ਇਹ ਇੰਨਾ ਡੈਲੀਗੇਟ ਇਹ ਆਪਣਾ ਬੀਜਾਂ ਦਾ ਕੰਮ ਆ, ਥੋੜ੍ਹੀ ਬਹੁਤੀ ਵੀ ਲਾਪਰਵਾਹੀ ਸਮਝ ਲਓ ਜਾਂ ਕੁਦਰਤੀ ਕਿਤੇ ਮਾੜੀ ਮੋਟੀ ਵੀ ਕਿਤੇ ਇੱਧਰ ਉੱਧਰ ਹੋ ਜਾਵੇ, ਉਹ ਜੋ ਕਿ ਕਿਉਂਕਿ ਜ਼ਿਆਦਾ ਪ੍ਰੋਡਿਊਸਰ ਜਿਹੜੇ ਆ ਉਹ ਆਪ ਤੇ ਕੰਮ ਲੇਬਰ ਨਹੀਂ ਕਰਨਾ ਹੁੰਦਾ ਜੀ। ਜੇ ਲੇਬਰ ਦੀ ਮਾੜੀ ਮੋਟੀ ਅਣਗਹਿਲੀ ਵੀ ਹੋ ਜਾਵੇ, ਉਹਦੇ ਰਿਜ਼ਲਟ ਜਿਹੜੇ ਬਹੁਤ ਵੱਡੇ, ਮਤਲਬ ਜੋ ਇਹਨਾਂ ਨੇ ਕਿਹਾ ਠੀਕ ਆ, ਅਸੀਂ ਚਾਹੁੰਦੇ ਆ ਵੀ ਜ਼ਿਮੀਂਦਾਰ ਨੂੰ ਵੀ ਵਧੀਆ ਮਿਲਣੇ ਚਾਹੀਦੇ ਆ, ਉਹਦੇ ਵਿੱਚ ਕੋਈ ਗਲਤੀ ਨਹੀਂ ਹੋਣੀ ਚਾਹੀਦੀ ਹੈ। ਪਰ ਬਾਈ ਦਾ ਵੇ ਜੇ ਹੁਣ ਲੇਬਰ ਆ ਜੀ, ਦਸ ਵੀਹ ਪੰਜਾਹ ਬੰਦੇ ਕੰਮ ਕਰਦੇ ਆ, ਕਿਸੇ ਨੇ ਛੋਟੀ ਮੋਟੀ ਅਣਗਹਿਲੀ ਕਰ ਦਿੱਤੀ, ਉਹਦੀ ਸਜ਼ਾ ਦੀ ਜਿਹੜੀ ਲਿਮਟ ਹੈ ਇਹਨਾਂ ਨੇ ਬਹੁਤ ਵੱਡੀ ਕਰਤੀ ਆ, ਉਹਨੂੰ ਘਟਾ ਘਟਾ ਨਹੀਂ ਹੈ, ਉਹ ਬਹਿ ਕੇ ਵਿਚਾਰ ਗੋਚਰੇ ਵਾਲੀ ਗੱਲ ਆ, ਉਹਦੇ ਬਾਰੇ ਹੱਲ ਕੱਢਿਆ ਜਾਵੇ ਜੀ।
ਪ੍ਰਸ਼ਾਸਨ ਤੋਂ ਕੀ ਮੰਗ ਚਾਹੁੰਦੇ ਹੋ?
ਅਸੀਂ ਚਾਹੁੰਦੇ ਹਾਂ ਵੀ ਸਾਡੇ ਨਾਲ ਈਵਨ ਜਿਹੜਾ ਐਗਰੀਕਲਚਰ ਮਿਨਿਸਟਰ ਆ, ਡਾਇਰੈਕਟਰ ਸਾਹਿਬ ਆ ਜੀ, ਜਾਂ ਈਵਨ ਸੀ ਐਮ ਤੱਕ ਬਹਿ ਕੇ ਸਾਨੂੰ ਇੱਕ ਸਾਡੀ ਐਸੋਸੀਏਸ਼ਨਸ ਨੂੰ ਵਿੱਚ ਬਿਠਾਲ ਕੇ ਉਹਦੇ ਬਾਰੇ ਡਿਸਕਸ ਕੀਤਾ ਜਾਵੇ ਤੇ ਫਿਰ ਅੱਗੇ ਚੱਲਿਆ ਜਾਵੇ।
ਅ, ਸਾਡੇ ਨਾਲ ਹੋਰ ਵੀ ਦੁਕਾਨਦਾਰ, ਉਹਨਾਂ ਨਾਲ ਵੀ ਗੱਲਬਾਤ। ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ?
ਇਹ ਪੰਜਾਬ ਦੇ ਵਿੱਚ ਪਹਿਲਾਂ ਸੀਡ ਜੋ ਉਤਪਾਦਕ ਕੰਮ ਹੈ ਪੰਜਾਬ ਦਾ, ਪੰਜਾਬ ਪਹਿਲੇ ਨੰਬਰ 'ਤੇ ਹੈ ਸੀਡ ਉਤਪਾਦਕਤਾ 'ਚ ਅਤੇ ਕਰੋਪ ਉਤਪਾਦਕਤਾ 'ਚ। ਇਹ ਸਾਰਾ ਜਿਹੜੇ ਪੰਜਾਬ ਦੇ ਸੀਡ ਪ੍ਰੋਡਿਊਸਰ ਨੇ, ਇਹ ਮਿਆਰੀ ਬੀਜ ਉਪਲਬਧ ਕਰਾ ਰਹੇ ਨੇ, ਤਾਂ ਹੀ ਪੰਜਾਬ ਨੰਬਰ ਇੱਕ ਸੂਬਾ ਬਣਿਆ ਹੋਇਆ ਹੈ ਇਹਦੇ ਵਿੱਚ ਇਹਦੇ ਵਿੱਚ ਬੀਜ ਕਣਕ ਜੀਰੀ ਦੇ ਪ੍ਰੋਡਕਸ਼ਨ 'ਚ। ਹੁਣ ਇਹੀ ਜੇ ਕਾਨੂੰਨ ਇਹਨਾਂ ਸਾਰੇ ਸੀਡ ਉਤਪਾਦਕਤਾ ਦੇ ਲਾਗੂ ਹੋ ਗਏ ਤਾਂ ਸਾਰੇ ਬੀਜ ਉਤਪਾਦਕ ਇਹ ਤੋਂ ਪਿੱਛੇ ਹਟ ਜਾਣਗੇ, ਕੋਈ ਕੰਮ ਨਹੀਂ ਕਰ ਪਾਊਗਾ। ਸਭ ਆਪਣੇ ਕਾਰਖਾਨਿਆਂ ਦੇ, ਦੁਕਾਨਾਂ ਦੇ ਜਿੰਦੇ ਲਾ ਕੇ ਚਾਬੀਆਂ ਸਰਕਾਰ ਨੂੰ ਸੌਂਪਣਗੇ ਅਤੇ ਆਪਣਾ ਕੰਮ ਕਾਰੋਬਾਰ ਬੰਦ ਕਰਨਾ ਪੈਣਾ।
Dainik Savera ਲਈ ਨਿਰਮਲ ਕੁਮਾਰ ਦੀ ਰਿਪੋਰਟ, Barnala.
ਮੇਰਾ ਨਾਮ ਅਮਨ ਹੈ ਜੀ, ਮੇਰੀ ਬੀਜ ਕੰਪਨੀ ਸੁਨਾਮ ਵਿੱਚ ਹੈ, ਜੀ ਐਗਰੀ ਸੀਡ। ਅਸੀਂ ਸਾਰੇ ਬੀਜ ਉਤਪਾਦਕ ਅੱਜ ਪ੍ਰਧਾਨ ਦੀ ਅਮਰਿੰਦਰ ਸਿੰਘ ਦੀ ਪ੍ਰਧਾਨਗੀ ਹੇਠ ਉਰੇ ਜੋ ਸਾਡੇ ਪੰਜਾਬ ਦਾ ਇੱਕ ਨਵਾਂ ਸੀਡ ਬਿੱਲ ਆਇਆ, ਉਹਦੀ ਉਹਦੇ ਖਿਲਾਫ ਲਾ ਲਓ, ਉਹਦੇ ਰੋਸ ਪ੍ਰਦਰਸ਼ਨ ਉਰੇ ਇਕੱਠੇ ਹੋਏ ਹਾਂ। ਉਹ ਬਿੱਲ ਦੇ ਵਿੱਚ ਜਿਹੜੀਆਂ ਪ੍ਰਾਵਧਾਨ ਪੰਜਾਬ ਸਰਕਾਰ ਬਣਾ ਰਹੀ ਹੈ, ਉਹਦੇ ਨਾਲ ਕੋਈ ਵੀ ਬੀਜ ਉਤਪਾਦਕ ਆਪਦਾ ਕੰਮ ਕਰਨ ਦੇ ਕਾਬਲ ਨਹੀਂ ਰਹੂਗਾ ਅਤੇ ਜਿਹੜਾ ਮਿਆਰੀ ਬੀਜ ਅਸੀਂ ਫਾਰਮਰਾਂ ਨੂੰ ਪੈਦਾ ਕਰਕੇ ਦੇ ਰਹੇ ਹਾਂ, ਫਾਰਮਰ ਉਹ ਤੋਂ ਵਾਂਝੇ ਰਹਿਣ ਵਾਲੇ ਨੇ। ਅਤੇ ਇਹ ਸਾਰਾ ਵੀ ਜੇ ਬਿੱਲ ਦੇ ਪ੍ਰਾਵਧਾਨ ਇਸੇ ਤਰ੍ਹਾਂ ਸਰਕਾਰ ਲਾਗੂ ਕਰਦੀ ਹੈ ਤਾਂ ਪੰਜਾਬ ਦੇ ਵਿੱਚ ਕੋਈ ਵੀ ਬੀਜ ਉਤਪਾਦਕ ਬੀਜ ਕੰਮ ਨਹੀਂ ਕਰ ਸਕੂਗਾ ਅਤੇ ਆਪਦੇ ਆਪਦੇ ਕਾਰਖਾਨਿਆਂ ਨੂੰ, ਦੁਕਾਨਾਂ ਨੂੰ ਬੰਦ ਕਰਕੇ ਚਾਬੀਆਂ ਸਾਨੂੰ ਸਰਕਾਰ ਨੂੰ ਸੌਂਪਣੀਆਂ ਪੈਣਗੀਆਂ।
ਸਰ, ਜੇ ਆਪਾਂ ਨਕਲੀ ਬਿੱਲ, ਉਹਦੀ ਨਕਲੀ ਬੀਜ ਦੀ ਗੱਲ ਕਰੀਏ, ਫਰਕ ਕੀ ਹੈ ਜੀ ਇਹਦੀ?
ਹਾਂ, ਇਹ ਨਕਲੀ ਬੀਜ ਦੀ ਪਰਿਭਾਸ਼ਾ ਸਰਕਾਰ ਨੇ ਆਪਦੇ ਬਿੱਲ ਵਿੱਚ ਲਿਖੀ ਹੈ ਜੀ, ਪਰ ਕੋਈ ਤੈਅ ਨਹੀਂ ਕੀਤੀ ਵੀ ਨਕਲੀ ਬੀਜ ਕਿਹਨੂੰ ਕਿਹਾ ਜਾਊਗਾ। ਬੀਜ ਸਬਸਟੈਂਡਰਡ ਹੋ ਜਾਂਦਾ ਜੀ, ਨੱਬੇ ਪਰਸੈਂਟ ਜਰਮੀਨੇਸ਼ਨ ਚਾਹੀਦੀ ਹੈ, ਅਠੱਤਰ ਅਠਾਸੀ ਆ ਗਈ, ਪਚਾਸੀ ਆ ਗਈ। ਹੁਣ ਉਹ ਨਕਲੀ ਵਿੱਚ ਗਿਣਨਗੇ ਜਾਂ ਸਬਸਟੈਂਡਰਡ ਨੂੰ, ਇਹ ਸਰਕਾਰ ਨੂੰ ਹੀ ਪਰਿਭਾਸ਼ਿਤ ਕਰਨੀ ਪੈਣੀ ਹੈ ਵੀ ਨਕਲੀ ਬੀਜ ਕਿਹੜਾ ਬੀਜ ਹੈ ਜੀ ਆਪਣਾ।
ਮੇਰਾ ਨਾਮ ਸੁਧੀਰ ਕੰਸਲ ਹੈ, ਮੈਂ ਕੋਹਿਨੂਰ ਸੀਡ ਮੌੜ ਮੰਡੀ ਤੋਂ ਹਾਂ। ਅੱਜ ਜਿਹੜਾ ਮੀਟਿੰਗ ਦਾ ਉਦੇਸ਼ ਸੀਗਾ, ਜਿਹੜਾ ਕਿ ਗਵਰਨਮੈਂਟ ਇੱਕ ਕਾਨੂੰਨ ਲੈ ਕੇ ਆ ਰਹੀ ਹੈ, ਬੇਸਿਕਲੀ ਇਹ ਕਾਨੂੰਨ ਨੂੰ ਸਰਕਾਰ ਨੂੰ ਦੇਖਣਾ ਚਾਹੀਦਾ ਕਿ ਇਹਨਾਂ ਨੂੰ ਗਵਰਨਮੈਂਟ ਨੂੰ ਮਿਨੀਮਾਈਜ਼ ਕਰਨ ਤੇ ਗਵਰਨੈਂਸ ਨੂੰ ਵਧਾਉਣ। ਇਹ ਜਿਹੜਾ ਕਾਨੂੰਨ ਲੈ ਕੇ ਆਈ ਹੈ ਸਰਕਾਰ, ਇਹ ਟ੍ਰੇਡ ਨੂੰ ਫੇਲ ਕਰਨ ਵਾਸਤੇ ਹੈ। ਇਹਦੇ ਨਾਲ ਬੇਰੋਜ਼ਗਾਰੀ ਨੂੰ ਵਧਣਾ ਹੈ। ਇਹਦੇ ਇਹਦੇ ਨਾਲ ਕੋਈ, ਪਹਿਲਾਂ ਇੱਕ ਗੱਲ ਦੱਸੋ, ਕਿਹੜੀ ਕੰਪਨੀ ਇਹ ਮਾੜਾ ਸੀਡ ਦੇਣਾ ਚਾਹੇਗੀ? ਕਿਸਾਨ ਇਸ ਮਾੜਾ ਸੀਡ ਇੱਕ ਵਾਰ ਲਾਏਗਾ, ਦੁਬਾਰਾ ਨਹੀਂ ਲਾਏਗਾ। ਕਿਹੜੀ ਕੰਪਨੀ ਆਪਦਾ ਟ੍ਰੇਡ ਨੇਮ ਖਰਾਬ ਕਰਨਾ ਚਾਹੇਗੀ? ਇਸ ਕਰਕੇ ਜਿਹੜਾ ਕਾਨੂੰਨ ਲੈ ਕੇ ਆ ਰਿਹਾ ਹੈ, ਇਹ ਇਹ ਕਾਨੂੰਨ ਲਿਆ ਕੇ ਸਰਕਾਰ ਇਹ ਸ਼ੋਅ ਕਰਨਾ ਚਾਹੁੰਦੀ ਵੀ ਸੀਡ ਪ੍ਰੋਡਿਊਸਰ ਇੱਕ ਕ੍ਰਿਮੀਨਲ ਹੈ। ਸਰਕਾਰ ਇਹ ਇਹ ਨੂੰ ਦੇਖਣਾ ਚਾਹੀਦਾ ਹੈ ਕਿ ਅਸੀਂ ਬਿਜ਼ਨੈਸਿਸ ਨੂੰ ਡੀਕ੍ਰਿਮੀਨਲਾਈਜ਼ ਕਰੀਏ ਤੇ ਹੋਰ ਬਿਜ਼ਨੈਸਿਸ ਵਧਾਈਏ ਰਾਦਰ then, ਤਾਂ ਕਿ ਇੰਪਲੋਇਮੈਂਟ ਵਧੇ, ਰਾਦਰ then country ਦੇ ਵਿੱਚ ਅਨਇੰਪਲੋਇਮੈਂਟ ਨਾ ਵਧੇ।